ਰਾਜਵੀਰ ਕੌਰ, ਜਿਹਦੇ ਕਿ ਘਰਦਿਆਂ ਨੇ ਬੜੇ ਚਾਵਾਂ ਦੇ ਨਾਲ ਵਿਆਹ ਕਰਕੇ ਸਹੁਰੇ ਭੇਜਿਆ ਸੀ, ਪਰ ਕੀ ਹਾਲਾਤ ਹੋ ਗਏ ਨੇ, ਅੱਜ ਫਿਰ ਵਾਪਸ ਉਹ ਆਪਣੇ ਪੇਕੇ ਘਰੇ ਆ ਗਈ ਹੈ, ਕਿਉਂਕਿ ਉਸ ਦੀਆਂ ਦੋਵੇਂ ਕਿਡਨੀਆਂ ਜਿਹੜੀਆਂ ਨੇ ਉਹ ਕਿਸੇ ਵਜ੍ਹਾ ਕਰਕੇ ਖਰਾਬ ਹੋ ਗਈਆਂ ਨੇ।
ਮੇਰੇ ਘਰੇ ਬੇਟਾ ਹੋਇਆ ਅਤੇ ਉਸ ਤੋਂ ਬਾਅਦ ਮੈਨੂੰ ਇਹ ਪ੍ਰੋਬਲਮ ਆਈ। ਸਾਰਾ ਕੁਛ ਡਿਲੀਵਰੀ ਵੀ ਠੀਕ ਹੋਈ। ਉਸ ਤੋਂ ਬਾਅਦ ਮੇਰਾ ਬੀਪੀ ਵਧਿਆ ਅਤੇ ਬੀਪੀ ਜਦੋਂ ਵਧਿਆ ਨਾ, ਉਹ ਮੇਰੇ ਕੋਲ ਗੋਲੀ ਵੱਧ ਘੱਟ ਖਾਧੀ ਗਈ ਅਤੇ ਉਹ ਮੇਰੇ ਗੁਰਦਿਆਂ ਨੂੰ ਸਿੱਧੀ ਪਈ। ਤੇ ਜਦ ਮੇਰੇ ਛੋਟੇ ਛੋਟੇ ਦੋ ਬੱਚੇ ਵੀ ਆ, 8 ਮਹੀਨਿਆਂ ਦਾ ਬੇਟਾ ਆ ਅਤੇ 2.5 ਸਾਲਾਂ ਦੀ ਬੇਟੀ ਆ। ਪਹਿਲਾਂ ਤਾਂ ਕੋਈ ਨਹੀਂ ਸੀ ਬਿਮਾਰੀ, ਜਦੋਂ ਹਾਰਟ ਦੀ ਪ੍ਰੋਬਲਮ ਆਈ ਤਾਂ ਫਿਰ ਮੈਨੂੰ ਟੀਬੀ ਦੀ ਪ੍ਰੋਬਲਮ ਵੀ ਆ ਗਈ, ਕਾਲੇ ਪੀਲੀਏ ਦੀ ਵੀ ਆ ਗਈ।
ਤੁਹਾਡੇ ਪਤੀ ਬਲਰਾਜ, ਉਹ ਕਿੰਨੇ ਕੁ ਤੁਹਾਡੀ ਸੇਵਾ ਕਰ ਰਹੇ, ਤੁਹਾਡੇ ਸੁੱਖ ਦੁੱਖ ਕਿੰਨੇ ਕੁ ਭਾਈਵਾਲ ਨੇ?
ਬਹੁਤ ਸੇਵਾ ਕਰਦੇ ਮੇਰੀ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦੀ ਜਿੰਨੀ ਮੇਰੀ ਸੇਵਾ ਕਰਦੇ। ਮੈਂ ਇਹਨਾਂ ਨੂੰ ਰਾਤ ਵੀ ਨਹੀਂ ਸੌਣ ਦਿੰਦੀ, ਦਿਨ ਵੀ ਨਹੀਂ ਸੌਣ ਦਿੰਦੀ, ਸਾਰੀ ਦਿਹਾੜੀ ਵੀ ਗੁਰਦੁਆਰੇ ਵੀ ਨੰਗੇ ਪੈਰੀ ਜਾਂਦੇ ਮੇਰੇ ਕਰਕੇ, ਸਾਰਾ ਕੁਛ ਕਰਦੇ ਨੇ। 15 ਲੱਖ ਰੁਪਈਆ ਮੇਰਾ ਲੱਗ ਗਿਆ, 14-15 ਲੱਖ ਰੁਪਈਆ। ਇੱਦਾਂ ਹੀ ਕੋਈ ਪਿੰਡ ਵਾਲਿਆਂ ਨੇ ਮਦਦ ਕੀਤੀ ਆ, ਕੁਛ ਇੱਦਾਂ ਹੀ ਮਤਲਬ ਇਹ ਗਏ, ਇਹਨਾਂ ਦੇ ਫਰੈਂਡ ਸਰਕਲ ਨੇ ਮਦਦ ਮੁਦਦ ਕੀਤੀ, ਕੁਛ ਇੱਥੋਂ ਥੋੜ੍ਹੀ ਬਹੁਤੀ ਮਦਦ ਕੀਤੀ ਅਤੇ ਇੱਦਾਂ ਹੀ ਸਰਕਲ ਚੱਲੀ ਜਾਂਦਾ। ਸਾਹ ਦੀ ਪ੍ਰੋਬਲਮ ਹੋਈ ਮੈਨੂੰ ਅਤੇ ਮੈਨੂੰ ਫੇਰ ਪਤਾ ਲੱਗਾ, ਮੈਨੂੰ ਸਾਹ ਨਹੀਂ ਆਇਆ ਵੀ। ਉੱਥੇ ਮੈਨੂੰ ਬਿਆਸ ਖੜ੍ਹਿਆ, ਉੱਥੇ ਜਾ ਕੇ ਪਤਾ ਲੱਗਾ ਵੀ ਕ੍ਰੀਏਟਨਾਈਨ ਵਧਿਆ, ਮੈਨੂੰ ਇਹ ਵਾਲੀ ਬਿਮਾਰੀ ਆ। ਮੇਰੇ ਬੱਚੇ ਵੀ ਨਹੀਂ ਮੇਰੇ ਕੋਲ ਚੁੱਕੇ ਜਾਂਦੇ, ਨਾ ਮੇਰੇ ਕੋਲ ਸਾਂਭੇ ਜਾਂਦੇ ਆ। ਮੇਰੇ ਬੱਚੇ ਰੋਂਦੇ ਆ, ਮੈਨੂੰ ਕਹਿੰਦੇ ਮੈਨੂੰ ਚੁੱਕ ਨਾ ਸਿਰ ਵਾਹ, ਤਾਂ ਬਹੁਤ ਦੁੱਖ ਲੱਗਦਾ ਮੈਨੂੰ। ਮੈਨੂੰ ਤਾਂ ਕਿਸੇ ਵੇਲੇ ਰੋਣਾ ਆਉਂਦਾ, ਮੈਨੂੰ ਐਂ ਹੁੰਦਾ ਜੇ ਮੈਨੂੰ ਕੁਛ ਹੋ ਗਿਆ, ਮੇਰੇ ਬੱਚੇ ਪਟੋਕੀਆਂ ਜੋਗੇ ਰਹਿ ਜਾਣੇ।
ਖਰਚਾ ਕਿੰਨਾ ਕੁ ਟੋਟਲ ਹੋਣਾ?
ਟੋਟਲ ਹੁਣ ਤਾਂ ਆਉਣਾ ਆ 7 ਲੱਖ ਅਤੇ 6,90,000। ਪਹਿਲਾਂ ਚਲੋ ਅਸੀਂ ਇਕੱਠੇ ਕੀਤੇ ਸੀ, ਉਹ ਸਾਡਾ ਸਾਰਾ ਲੱਗ ਗਿਆ, ਮੇਰੇ ਹਾਰਟ ਦੀ ਪ੍ਰੋਬਲਮ ਆ ਗਈ ਅਤੇ ਉਹ ਸਾਰੇ ਪੈਸੇ ਲੱਗ ਗਏ, ਸਾਡੇ ਕੋਲ ਬਿੱਲ ਵੀ ਹੈਗੇ ਨੇ।
ਸਰ, ਉੱਦਾਂ ਤਾਂ ਮੈਂ ਕੰਮ ਕਾਰ ਜਿਹੜਾ ਆਪਣਾ ਦਿਹਾੜੀ ਧੱਪਾ ਜੋ ਵੀ ਲੇਬਰ ਦਾ ਕੰਮ ਮਿਲਦਾ ਉਹ ਕਰਦਾ, ਪਰ ਜਦੋਂ ਦੀ ਰਾਜਵੀਰ ਬਿਮਾਰ ਹੋਈ ਆ ਉਦੋਂ ਦਾ ਮੈਂ ਮਤਲਬ ਹੋਸਪਿਟਲ ਇਹਨੂੰ ਹਫ਼ਤੇ ਦੇ ਵਿੱਚ 3 ਦਿਨ ਡਾਇਲਸਿਸ ਹੁੰਦੇ ਆ, ਇੱਕ ਦਿਨ ਚੈੱਕਅਪ ਹੁੰਦਾ ਵਾ, ਅਤੇ ਉਦੋਂ ਦਾ ਤਾਂ ਮੇਰੇ ਕੋਈ ਵੀ ਕੰਮ ਕਾਰ ਨਹੀਂ ਕਰਦਾ। ਇੱਦਾਂ ਥੋੜ੍ਹਾ ਬਹੁਤ ਕੰਮ ਮਿਲਦਾ ਜਿੱਦਣ ਛੁੱਟੀ ਹੁੰਦੀ, ਦਿਹਾੜੀ ਇੱਕ ਅੱਧੀ ਲਾ ਆਉਂਦਾ ਵਾ, ਉਹ ਵੀ 500 ਰੁਪਈਆ ਦਿਹਾੜੀ, ਉਹਦੇ ਨਾਲ ਵੀ ਮਸਾਂ ਘਰ ਦਾ ਗੁਜ਼ਾਰਾ, ਦੋ ਛੋਟੇ ਛੋਟੇ ਬੱਚੇ ਆ ਮੇਰੇ।
ਅੱਜ ਤੁਹਾਡੀ ਜਿਹੜੀ ਪਤਨੀ ਆ, ਅੱਜ ਬਿਮਾਰੀ ਦੇ ਹਾਲਾਤ ਵਿੱਚ ਆ, ਕੀ ਲੱਗਦਾ ਤੁਹਾਡੀ ਵੀ ਕਿਤੇ ਰੱਬ ਪ੍ਰੀਖਿਆ ਲੈ ਰਿਹਾ?
ਸਰ, ਮੈਂ ਰੋਜ਼ ਜਦੋਂ ਵੀ ਮੇਰਾ ਨਹਾ ਕੇ ਜਿੱਦਣ ਹੋਸਪਿਟਲ ਨਹੀਂ ਜਾਂਦਾ ਜਾਂ ਸਵੇਰੇ ਸ਼ਾਮੇ ਜਦੋਂ ਮੇਰਾ ਟਾਈਮ ਮਿਲਦਾ, ਮੈਂ ਜ਼ਰੂਰ ਗੁਰਦੁਆਰਾ ਸਾਹਿਬ ਨੰਗੇ ਪੈਰੀ ਜਾਂਦਾ, ਪਾਠ ਕਰਕੇ ਆਉਂਦਾ ਕਿ ਚਲੋ ਮਾਲਕ ਇਹਦੇ ਕਿਸੇ ਤਰ੍ਹਾਂ ਮੇਰਾ ਕਿਤੇ ਹੀ ਦੁੱਖ ਕੱਟ ਦੇ ਇਹਦਾ।
ਤੇ ਇਹਨਾਂ ਦੇ ਫਾਦਰ ਸਾਹਿਬ ਦੀ ਕਿਡਨੀ ਮੈਚ ਕੀਤੀ ਆ। ਇਸ ਕਰਕੇ ਇਹਨਾਂ ਦੇ ਫਾਦਰ ਸਾਹਿਬ ਦੇ ਸਾਰੇ ਟੈਸਟ ਕਰਵਾਏ ਆ, ਇਹਨਾਂ ਦੇ ਪਿਤਾ ਜੀ ਦੀ ਕਿਡਨੀ ਟਰਾਂਸਪਲਾਂਟ ਆਪਾਂ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਕੰਦੋਵਾਲੇ ਦੀਆਂ, ਜਿੱਥੋਂ ਦਾ ਕਿ ਪਰਿਵਾਰ ਵਿੱਚ ਰਹਿਣ ਵਾਲੀ ਰਾਜਵੀਰ ਕੌਰ, ਜਿਹਦੇ ਕਿ ਘਰਦਿਆਂ ਨੇ ਬੜੇ ਚਾਵਾਂ ਦੇ ਨਾਲ ਵਿਆਹ ਕਰਕੇ ਸਹੁਰੇ ਭੇਜਿਆ ਸੀ, ਪਰ ਕੀ ਹਾਲਾਤ ਹੋ ਗਏ ਨੇ, ਅੱਜ ਫਿਰ ਵਾਪਸ ਉਹ ਆਪਣੇ ਪੇਕੇ ਘਰੇ ਆ ਗਈ ਹੈ, ਕਿਉਂਕਿ ਉਸ ਦੀਆਂ ਦੋਵੇਂ ਕਿਡਨੀਆਂ ਜਿਹੜੀਆਂ ਨੇ ਉਹ ਕਿਸੇ ਵਜ੍ਹਾ ਕਰਕੇ ਖਰਾਬ ਹੋ ਗਈਆਂ ਨੇ। ਅਤੇ ਖਾਸ ਕਰਕੇ ਅੱਜ ਪਰਿਵਾਰ ਜਿਹੜਾ ਕਿ ਉਹਦਾ ਪੇਕੇ ਪਰਿਵਾਰ ਤੇ ਉਹਦੇ ਸਹੁਰੇ ਪਰਿਵਾਰ ਜਿਹੜੇ ਨੇ ਕਾਫੀ ਉਹਦੀ ਮਦਦ ਵੀ ਕਰ ਰਹੇ ਨੇ। ਅਤੇ ਪਾਸੇ ਭੈਣ ਨੂੰ ਜਿਹੜੀ ਇੱਕ ਕਿਡਨੀਆਂ ਕਰਕੇ ਜਿਹੜੀ ਆਈਆਂ ਮੁਸ਼ਕਲਾਂ ਨੇ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ ਭੈਣ ਦੇ। ਅਤੇ 4 ਸਾਲ ਵਿਆਹ ਨੂੰ ਹੋ ਗਏ ਨੇ, ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ, ਪਰ ਘਰ ਦਾ ਜੀਵਨ ਸਾਥੀ ਹਮੇਸ਼ਾ ਕਹਿ ਜਾਂਦਾ ਵੀ ਘਰ ਵਾਲਾ ਜਿਹੜਾ ਹੁੰਦਾ ਮਦਦਗਾਰ ਹੁੰਦਾ, ਅੱਜ ਹਮੇਸ਼ਾ ਉਹਦੇ ਨਾਲ ਦੁੱਖ ਸੁੱਖ 'ਚ ਭਾਈਵਾਲ ਆ। ਤੁਸੀਂ ਦੇਖ ਸਕਦੇ ਹੋ ਬਲਰਾਜ ਜਿਹੜਾ ਕਿ ਉਹਦਾ ਪਤੀ ਆ ਅਤੇ ਦਿਨ ਰਾਤ ਆਪਣੀ ਪਤਨੀ ਦੀ ਸੇਵਾ ਵਿੱਚ ਹਾਜ਼ਰ ਆ ਅਤੇ ਮਾੜੇ ਸਮੇਂ ਵਿੱਚ ਕਹਿੰਦੇ ਹਮੇਸ਼ਾ ਹੀ ਆਪਣੇ ਪਤੀ ਜਾਂ ਪਤਨੀ ਦੇ ਨਾਲ ਜ਼ਰੂਰ ਖੜਨਾ ਚਾਹੀਦਾ। ਗੱਲਬਾਤ ਜ਼ਰੂਰ ਕਰਾਂਗੇ ਭੈਣ ਰਾਜਵੀਰ ਦੇ ਨਾਲ। ਰਾਜਵੀਰ ਭੈਣ, ਹੋਇਆ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਜਿਹੜੀ ਤੁਹਾਡੀਆਂ ਕਿਡਨੀਆਂ ਜਿਹੜੀਆਂ ਦੋਵੇਂ ਫੇਲ ਹੋ ਗਈਆਂ, ਹੋਈਆਂ ਕਿਸ ਤਰ੍ਹਾਂ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਸਰ ਮੈਨੂੰ ਨਾ ਮੇਰੇ ਘਰੇ ਬੇਟਾ ਹੋਇਆ ਅਤੇ ਉਸ ਤੋਂ ਬਾਅਦ ਮੈਨੂੰ ਇਹ ਪ੍ਰੋਬਲਮ ਆਈ। ਪਹਿਲਾਂ ਠੀਕ ਹੋਇਆ ਸੀ ਬੇਟਾ ਮੇਰਾ, ਸਾਰਾ ਕੁਛ ਡਿਲੀਵਰੀ ਵੀ ਠੀਕ ਹੋਈ। ਉਸ ਤੋਂ ਬਾਅਦ ਮੇਰਾ BP ਵਧਿਆ ਅਤੇ BP ਜਦੋਂ ਵਧਿਆ ਨਾ, ਉਹ ਮੇਰੇ ਕੋਲ ਗੋਲੀ ਵੱਧ ਘੱਟ ਖਾਧੀ ਗਈ ਅਤੇ ਉਹ ਮੇਰੇ ਗੁਰਦਿਆਂ ਨੂੰ ਸਿੱਧੀ ਪਈ। ਹੁਣ ਇਸ ਵਕਤ ਮੈਨੂੰ ਹੁਣ 7 ਮਹੀਨੇ ਹੋ ਚੱਲੇ ਆ ਅਤੇ ਮੈਂ ਬਹੁਤ ਪ੍ਰੋਬਲਮ ਵਿੱਚ ਆ ਅਤੇ ਮੇਰੇ ਇਸ ਕਰਕੇ ਵੀ ਮੇਰੇ ਭੈਣ ਭਰਾ ਮੇਰਾ ਇਲਾਜ ਕੀਤਾ ਜਾਵੇ। ਮੇਰੇ ਛੋਟੇ ਛੋਟੇ ਦੋ ਬੱਚੇ ਵੀ ਆ। ਇਹ 8 ਮਹੀਨਿਆਂ ਦਾ ਬੇਟਾ ਆ ਅਤੇ 2.5 ਸਾਲਾਂ ਦੀ ਬੇਟੀ ਆ। ਅਤੇ ਮੈਂ ਕਹਿੰਦੀ ਵੀ ਮੇਰੇ ਬੱਚੇ, ਮੈਂ ਆਪਣੇ ਬੱਚਿਆਂ ਦੇ ਵਿੱਚ ਸਹੀ ਸਲਾਮਤ ਰਹਾਂ।
ਮੈਨੂੰ ਇਹ ਦੱਸੋ ਵੀ ਇੱਕ ਬਣੇ ਤੁਹਾਡੀ ਕਿਡਨੀਆਂ ਜਿਹੜੀਆਂ ਨੇ ਦੋਵੇਂ ਡੈਮੇਜ ਹੋ ਗਈਆਂ ਨੇ, ਠੀਕ ਖਰਾਬ ਹੋ ਗਈਆਂ ਨੇ, ਉਸ ਤੋਂ ਬਾਅਦ ਤੁਹਾਨੂੰ ਹੋਰ ਕਿਹੜੀ ਕਿਹੜੀ ਬਿਮਾਰੀ ਸੀ, ਹੋਰ ਕਿਹੜਾ ਕਿਹੜਾ ਜਿਹੜਾ ਤੁਹਾਨੂੰ ਰੋਗ ਲੱਗਿਆ, ਉਹ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਪਹਿਲਾਂ ਤਾਂ ਕੋਈ ਨਹੀਂ ਸੀ ਬਿਮਾਰੀ, ਜਦੋਂ ਹਾਰਟ ਦੀ ਪ੍ਰੋਬਲਮ ਆਈ ਤਾਂ ਫਿਰ ਮੈਨੂੰ ਟੀਬੀ ਦੀ ਪ੍ਰੋਬਲਮ ਵੀ ਆ ਗਈ ਅਤੇ ਕਾਲੇ ਪੀਲੀਏ ਦੀ ਵੀ ਆ ਗਈ। ਇਸ ਕਰਕੇ ਜ਼ਿਆਦਾ ਹੀ ਫਿਰ ਮੇਰਾ ਕਿਡਨੀਆਂ ਕੁਡਨੀਆਂ ਡੈਮੇਜ ਹੋ ਗਈਆਂ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਪਤੀ ਦੀ ਗੱਲ ਕਰੀਏ, ਕਹਿੰਦੇ ਵੀ ਹਮੇਸ਼ਾ ਜੀਵਨ ਸਾਥੀ ਇੱਕ ਦੂਜੇ ਦੇ ਸੁੱਖ ਵਿੱਚ ਹਮੇਸ਼ਾ ਭਾਈਵਾਲ ਹੁੰਦੇ ਨੇ। ਤੁਹਾਡੇ ਪਤੀ ਬਲਰਾਜ, ਉਹ ਕਿੰਨੇ ਕੁ ਤੁਹਾਡੀ ਸੇਵਾ ਕਰ ਰਹੇ, ਤੁਹਾਡੇ ਸੁੱਖ ਦੁੱਖ ਕਿੰਨੇ ਕੁ ਭਾਈਵਾਲ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਹੁਤ ਸੇਵਾ ਕਰਦੇ ਮੇਰੀ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦੀ ਜਿੰਨੀ ਮੇਰੀ ਸੇਵਾ ਕਰਦੇ। ਮੈਂ ਇਹਨਾਂ ਨੂੰ ਰਾਤ ਵੀ ਨਹੀਂ ਸੌਣ ਦਿੰਦੀ, ਦਿਨ ਵੀ ਨਹੀਂ ਸੌਣ ਦਿੰਦੀ, ਸਾਰੀ ਦਿਹਾੜੀ ਵੀ ਮੇਰੇ ਨਾਲ ਲੱਗੇ ਰਹਿੰਦੇ। ਮੇਰੇ ਬੱਚੇ ਵੀ ਉਹੀ ਸਾਂਭਦੇ ਆ ਅਤੇ ਚਲੋ ਮਦਦ ਸਾਰੇ ਕਰਨੇ, ਮੇਰੇ ਸਹੁਰੇ ਪਰਿਵਾਰ ਵੀ, ਮੇਰੇ ਤੋਂ ਮੰਮੀ ਡੈਡੀ ਵੀ ਸਾਰੇ ਮਦਦ ਕਰ ਰਹੇ ਨੇ।
ਤੇ ਮੈਨੂੰ ਇਸ ਤੋਂ ਵੀ ਰਾਜਵੀਰ, ਹੁਣ ਤੱਕ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ ਹੁਣ ਤੱਕ ਤੇ ਕਿੱਥੋਂ ਪੈਸੇ ਇੰਤਜ਼ਾਮ ਕੀਤਾ, ਫਿਰ ਇਲਾਜ ਕਿੱਥੋਂ ਕਿੱਥੋਂ ਤੁਸੀਂ ਕਰਾ ਰਹੇ ਹੋ ਹੁਣ ਤੱਕ?
15 ਲੱਖ ਰੁਪਈਆ ਮੇਰਾ ਲੱਗ ਗਿਆ, 14-15 ਲੱਖ ਰੁਪਈਆ। ਇੱਦਾਂ ਹੀ ਕੋਈ ਪਿੰਡ ਵਾਲਿਆਂ ਨੇ ਮਦਦ ਕੀਤੀ ਆ, ਕੁਛ ਇੱਦਾਂ ਹੀ ਮਤਲਬ ਇਹ ਗਏ, ਇਹਨਾਂ ਦੇ ਫਰੈਂਡ ਸਰਕਲ ਨੇ ਮਦਦ ਮੁਦਦ ਕੀਤੀ, ਕੁਛ ਇੱਥੋਂ ਥੋੜ੍ਹੀ ਬਹੁਤੀ ਮਦਦ ਕੀਤੀ ਅਤੇ ਇੱਦਾਂ ਹੀ ਸਰਕਲ ਚੱਲੀ ਜਾਂਦਾ।
ਮੈਨੂੰ ਇਸ ਤੋਂ ਵੀ ਤੁਹਾਨੂੰ ਕਦੋਂ ਪਤਾ ਲੱਗਾ ਸੀ ਵੀ ਤੁਹਾਡੀਆਂ ਦੋਵੇਂ ਕਿਡਨੀਆਂ ਇਸ ਤਰ੍ਹਾਂ ਫੇਲ ਹੋ ਚੁੱਕੀਆਂ ਨੇ, ਕੰਮ ਨਹੀਂ ਕਰ ਰਹੀਆਂ? ਉਦੋਂ ਤੁਹਾਡੇ ਤੇ ਕੀ ਬੀਤੀ ਵੀ ਜਦੋਂ ਲੱਗਾ ਪਤਾ ਵੀ ਇਹ ਮੇਰੀ ਏਡੀ ਸੋਹਣੀ ਜ਼ਿੰਦਗੀ ਆ, ਇੰਨੀ ਵਧੀਆ ਜ਼ਿੰਦਗੀ ਕਟਾਉਂਦੇ ਆ, ਪਰ ਇਹ ਜਿਹੜੇ ਆ ਭਿਆਨਕ ਰੋਗ ਜਿਹਨੂੰ ਕਹਿ ਸਕਦੇ ਵੀ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ, ਤੁਹਾਨੂੰ ਕਦੇ ਪਤਾ ਲੱਗਾ ਇਹਦੇ ਬਾਰੇ?
ਇਹ ਸਰ ਮੈਨੂੰ ਨਾ ਇਹ ਮੇਰੇ ਸਾਹ ਦੀ ਪ੍ਰੋਬਲਮ ਹੋਈ ਮੈਨੂੰ, ਅਤੇ ਮੈਨੂੰ ਫਿਰ ਪਤਾ ਲੱਗਾ, ਮੈਨੂੰ ਸਾਹ ਨਹੀਂ ਆਇਆ ਵੀ। ਫਿਰ ਮੈਂ ਇੱਦਾਂ ਮੇਰੀ ਮੰਮੀ ਨੇ, ਸੱਸ ਮੇਰੀ ਨੇ ਉੱਥੇ ਮੈਨੂੰ ਬਿਆਸ ਖੜ੍ਹਿਆ, ਉੱਥੇ ਜਾ ਕੇ ਪਤਾ ਲੱਗਾ ਵੀ ਕ੍ਰੀਏਟਨਾਈਨ ਵਧਿਆ, ਮੈਨੂੰ ਇਹ ਵਾਲੀ ਬਿਮਾਰੀ ਆ। ਫਿਰ ਉਹਨਾਂ ਮੈਨੂੰ ਮੋਖਾ ਹੋਸਪਿਟਲ ਭੇਜਤਾ। ਮੋਖਾ ਹੋਸਪਿਟਲ ਮੈਂ ਹਫ਼ਤਾ ਇੱਕ ਐਡਮਿਟ ਰਹੀ। ਫਿਰ ਮੈਨੂੰ ਇੱਥੇ ਅੰਮ੍ਰਿਤਸਰ ਭੇਜ ਦਿੱਤਾ। ਇੱਥੋਂ ਮੈਂ ਇਹ ਰਵਿੰਦਰ ਡਾਕਟਰ ਕੋਲ ਡਾਇਲਸਿਸ ਕਰਾਉਂਦੀ ਰਹੀ। 31 ਜਨਵਰੀ ਦੇ ਮੇਰੇ ਡਾਇਲਸਿਸ ਸਟਾਰਟ ਹੋਏ ਆ। ਅਤੇ ਉਸ ਤੋਂ ਬਾਅਦ ਮੈਂ ਬਾਅਦ 'ਚ ਮੈਨੂੰ ਲੁਧਿਆਣੇ ਇਹਨਾਂ ਨੇ ਭੇਜ ਦਿੱਤਾ ਗਿਆ। ਫਿਰ ਮੈਂ ਉੱਥੇ ਵੀ ਗਈ ਹਾਂ,
ਮਤਲਬ ਵੱਖ ਵੱਖ ਹਸਪਤਾਲਾਂ 'ਚ, ਪੀਜੀਆਈ।
PGI ਵੀ, ਹਾਂਜੀ, PGI ਵੀ ਗਈ ਅਤੇ ਉੱਥੇ ਚਲੋ ਉਹਨਾਂ ਨੇ ਪੁੱਛਿਆ ਨਹੀਂ ਸੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਤੁਹਾਡੇ ਛੋਟੇ ਛੋਟੇ ਦੋ ਬੱਚੇ ਨੇ, ਇੱਕ ਸ਼ਾਇਦ 8 ਕੁ ਮਹੀਨਿਆਂ ਦਾ ਬੱਚਾ ਵਾ, ਇੱਕ 2 ਸਾਲ ਦੀ ਬੇਟੀ ਤੁਹਾਡੀ, 2.5 ਕੁ ਸਾਲ ਦੀ ਬੱਚੀ ਆ।
ਹਾਂਜੀ, 2.5 ਸਾਲ।
ਜਦੋਂ ਬੱਚੇ ਤੁਹਾਨੂੰ ਉੱਠ ਕੇ ਕਹਿੰਦੇ ਨੇ ਵੀ ਮੰਮਾ ਉੱਠੋ ਜਾਂ ਕੀ ਹਾਲਾਤ ਨੇ, ਉਦੋਂ ਫਿਰ ਤੁਹਾਡੇ ਤੇ ਕੀ ਬੀਤਦੀ ਆ?
ਮੇਰੇ ਤੇ ਉਹ ਸਾਂਭਣ ਡਈ, ਦੀਦੀ ਸਾਂਭਣ ਡਈ, ਮੇਰੇ ਕੋਲ ਨਹੀਂ ਉੱਠਿਆ ਜਾਂਦਾ। ਮੇਰੇ ਬੱਚੇ ਵੀ ਨਹੀਂ ਮੇਰੇ ਕੋਲ ਚੁੱਕੇ ਜਾਂਦੇ, ਨਾ ਮੇਰੇ ਕੋਲ ਸਾਂਭੇ ਜਾਂਦੇ ਆ। ਅਤੇ ਉਹ ਇਸ ਜਾਂ ਇਹਦੀ ਦਾਦੀ ਸਾਂਭਦੇ ਆ ਅਤੇ ਜਾਂ ਇਹਨਾਂ ਦੇ ਉਹ ਸਾਂਭਦੇ, ਸਿਸਟਰ ਮੇਰੀ ਸਾਂਭਦੇ ਨੇ।
ਦੁੱਖ ਕਿੰਨਾ ਕੁ ਲੱਗਦਾ ਜਦੋਂ ਬੱਚੇ ਤੁਹਾਨੂੰ ਆਵਾਜ਼ਾਂ ਮਾਰਦੇ ਨੇ ਜਾਂ ਤੁਹਾਡਾ ਜੀਅ ਕਰਦਾ ਬੱਚਿਆਂ ਨੂੰ ਮਿਲਣ ਨੂੰ, ਪਰ ਜਦੋਂ ਤੁਹਾਡੇ ਹਾਲਾਤ ਨਹੀਂ ਠੀਕ, ਤੁਹਾਡਾ ਸਰੀਰ ਨਹੀਂ ਕੰਮ ਕਰਦਾ, ਉਦੋਂ ਕਿੰਨਾ ਆਪਣੇ ਦੁੱਖ ਲੱਗਦਾ ਵੀ ਰੱਬਾ ਕਿਹੜਾ ਦੁੱਖ ਲਾਤਾ ਮੇਰੇ, ਹਜੇ ਸਾਰੀ ਉਮਰ ਪਈ ਆ, 32 ਸਾਲ ਤੁਹਾਡੀ ਉਮਰ ਆ, ਛੋਟੇ ਛੋਟੇ ਬੱਚੇ ਨੇ ਹਜੇ ਤੁਹਾਡੇ, ਜ਼ਿੰਦਗੀ ਸਾਰੀ ਪਈ ਹਜੇ, ਕੀ ਲੱਗਦਾ ਨਹੀਂ ਕਿਤੇ ਚੀਜ਼ ਦਾ ਦੁੱਖ ਕਿੰਨਾ ਕੁ ਲੱਗਦਾ ਹੈ?
ਬਹੁਤ ਦੁੱਖ ਲੱਗਦਾ ਮੈਨੂੰ ਤਾਂ। ਮੇਰੇ ਬੱਚੇ ਰੋਂਦੇ ਆ, ਮੈਨੂੰ ਕਹਿੰਦੇ ਮੈਨੂੰ ਚੁੱਕ ਸਿਰ ਵਾਹ, ਤਾਂ ਬਹੁਤ ਦੁੱਖ ਲੱਗਦਾ ਮੈਨੂੰ। ਮੈਨੂੰ ਤਾਂ ਕਿਸੇ ਵੇਲੇ ਰੋਣਾ ਆਉਂਦਾ, ਮੈਨੂੰ ਐਂ ਹੁੰਦਾ ਜੇ ਮੈਨੂੰ ਕੁਛ ਹੋ ਗਿਆ, ਮੇਰੇ ਬੱਚੇ ਪਟੋਕੀਆਂ ਜੋਗੇ ਰਹਿ ਜਾਣੇ।
ਤੇ ਮੈਨੂੰ ਇਸ ਤੋਂ ਵੀ ਰਾਜਵੀਰ ਜੀ, ਹਮੇਸ਼ਾ ਅਸੀਂ ਦੇਖਿਆ ਵੀ ਜ਼ਿਆਦਾਤਰ ਜਦੋਂ ਕਿਤੇ ਜੀਵਨ ਸਾਥੀ, ਮੈਂ ਜਿਵੇਂ ਗੱਲ ਕੀਤੀ ਹੈ ਵੀ ਪਤਨੀ ਦੇ ਇੱਕ ਮੁਸ਼ਕਲ ਆਉਂਦੀ ਆ, ਤੇ ਅਸੀਂ ਦੇਖਿਆ ਕਈ ਪਤੀ ਅਜਿਹੇ ਹੋ ਜਾਂਦੇ ਨੇ ਵੀ ਕੁੜੀ ਨੂੰ ਪੇਕਿਆਂ ਘਰ ਭੇਜ ਦਿੰਦੇ ਨੇ ਵੀ ਭਾਈ ਜਾ ਕੇ ਆਪਣਾ ਇਲਾਜ ਕਰਾ, ਜਦੋਂ ਠੀਕ ਹੋ ਜਾਏਗੀ ਤੂੰ ਵਾਪਸ ਆ ਜਾਈਂ। ਪਰ ਅਸੀਂ ਦੇਖਿਆ ਤੁਹਾਡਾ ਪਤੀ ਬਲਰਾਜ ਤੁਹਾਡੇ ਨਾਲ ਹੀ ਆ, ਪਰਛਾਵੇਂ ਵਾਂਗੂ ਅਸੀਂ ਦੇਖਿਆ ਤੁਹਾਡੀ ਸੇਵਾ ਕਰ ਰਿਹਾ, ਤੁਹਾਡੇ ਆਪਣੇ ਬੱਚੇ ਤੱਕ ਜਿਹੜੇ ਸਾਂਭ ਰਿਹਾ ਵਾ। ਕੀ ਲੱਗਦਾ ਜੇਕਰ ਰੱਬ ਨਾ ਕਰੇ ਹੋਰ ਕੋਈ ਹੁੰਦਾ, ਕੀ ਲੱਗਦਾ ਸੀ ਇੰਨੀ ਸੇਵਾ ਕਰਨੀ ਸੀ ਕਿਸੇ ਨੇ?
ਨਹੀਂ ਨਹੀਂ ਨਹੀਂ, ਇਹਨਾਂ ਨੇ ਮੇਰੀ ਬਹੁਤ ਸੇਵਾ ਕੀਤੀ, ਮੇਰੇ ਬੱਚੇ ਵੀ ਸਾਂਭਦੇ ਆ। ਮੇਰੇ ਪੇਕਿਆਂ ਦੇ ਘਰੇ ਆ ਕੇ ਰਹਿਣ ਦੀ ਮੇਰੇ ਨਾਲ। ਸਿਰਫ ਇੱਕ ਹੀ ਆਪਣੇ ਡੈਡੀ ਕਰਕੇ ਵੀ ਚਲੋ ਕੇਅਰ ਕਰਦੇ ਡੈਡੀ ਆਪਣੇ ਦੀ, ਵੀ ਚਲੋ ਇਹਨਾਂ ਨੇ ਕਿਡਨੀ ਦੇਣੀ ਹੈ। ਇਸ ਕਰਕੇ ਸਾਨੂੰ 3-4 ਮਹੀਨੇ ਹੋ ਚੱਲੇ ਇੱਥੇ ਆਇਆਂ ਨੂੰ। ਬੱਚੇ ਛੱਡ ਕੇ, ਮਤਲਬ ਬੱਚੇ ਵੀ ਨਾਲੇ ਲੈ ਕੇ ਆਏ ਅਤੇ ਦਾਦੀ ਦਾਦਾ ਕਹਿੰਦੇ ਵੀ ਘਰ ਲੈ ਕੇ ਆਓ। ਬੱਚਾ ਮੇਰਾ ਛੋਟਾ ਜਿਹਾ, ਜਦੋਂ ਦੀ ਮੈਂ ਇੱਥੇ ਆਈ ਹਾਂ।
ਉਹਨਾਂ ਨੇ ਮਤਲਬ ਪੋਤਰਾ ਜਦੋਂ ਹੋਇਆ ਸੀ ਨਾ, ਇੱਕੋ ਹੀ ਪੋਤਰਾ ਸੀ ਅਤੇ ਉਸ ਤੋਂ ਬਾਅਦ ਲੈ ਕੇ ਨਹੀਂ ਗਈ ਅਤੇ ਉਹ ਤਰਲੇ ਲੈਂਦੇ ਆ।
ਕੀ ਲੱਗਦਾ ਨਹੀਂ ਰਾਜਵੀਰ ਲਾਵਾਂ ਲਈਆਂ ਸੀ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਤੇ ਅੱਜ ਸੁੱਖ ਦੁੱਖ 'ਚ ਭਾਈਵਾਲ ਬਣਾਂਗੇ, ਠੀਕ ਹੈ, ਅੱਜ ਦੁੱਖ 'ਚ ਵੀ ਤੁਹਾਡੇ ਨਾਲ ਖੜਾ ਰਾਜ ਤੁਹਾਡਾ ਪਤੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹਦੇ ਬਾਰੇ ਕਹਿਣਾ ਚਾਹੂੰਗੀ ਵੀ ਮੈਂ ਚਲੋ ਮੇਰੇ ਦੁੱਖ ਸੁੱਖ ਦੇ ਨਾਲ ਖੜ੍ਹੇ ਆ ਅਤੇ ਚਲੋ ਇਹਨਾਂ ਵਰਗਾ ਨਹੀਂ ਮੈਨੂੰ ਕੋਈ ਮਿਲ ਸਕਦਾ ਅਤੇ ਇਹ ਮੈਨੂੰ।
ਅਸੀਂ ਦੇਖਿਆ ਜ਼ਿਆਦਾਤਰ ਜਦੋਂ ਕਿਤੇ ਮੁਸ਼ਕਲ ਪੈਂਦੀ ਹੈ, ਖਾਸ ਕਰਕੇ ਕਈ ਜਿਹੜੇ ਨੇ ਬੜਾ ਕੰਨੀ ਕਟਾ ਦਿੰਦੇ ਨੇ। ਕੀ ਲੱਗਦਾ ਨਹੀਂ ਵੀ ਹਮੇਸ਼ਾ ਇੱਕ ਦੂਜੇ ਦੇ ਸੁੱਖ ਦੁੱਖ, ਚਾਹੇ ਉਹ ਕੁੜੀ ਆ ਚਾਹੇ ਮੁੰਡਾ ਵਾ, ਨਾਲ ਖੜ੍ਹਨਾ ਚਾਹੀਦਾ? ਕਿਉਂਕਿ ਗੁਰੂ ਸਾਹਿਬ ਅੱਗੇ ਆਪਾਂ ਹਾਜ਼ਰੀ ਲਵਾਈ ਹੁੰਦੀ ਆ, ਲਾਵਾਂ ਲਈਆਂ ਹੁੰਦੀਆਂ ਨੇ ਇੱਕ ਦੂਜੇ ਦਾ ਸਾਥ ਦੇਣ ਵਾਸਤੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਹੁਣ ਤਾਂ ਗੁਰਦੁਆਰੇ ਵੀ ਨੰਗੇ ਪੈਰੀ ਜਾਂਦੇ ਮੇਰੇ ਕਰਕੇ, ਸਾਰਾ ਕੁਛ ਕਰਦੇ ਨੇ।
ਅੱਛਾ,
ਬਸ ਬੱਚੇ ਵੀ ਚਲੋ ਰੱਬ ਨੇ ਸੋਹਣੀ ਔਲਾਦ ਦਿੱਤੀ ਆ, ਬਸ ਇਹਨਾਂ ਨੂੰ ਇੱਕ ਮੇਰੀ ਲੋੜ ਆ, ਚਲੋ ਪਰਿਵਾਰ ਵਧੀਆ ਰਹੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਤੁਹਾਡੀ ਮਦਦ ਕੀਤੀ ਜਾਵੇ? ਡਾਕਟਰਾਂ ਵੱਲੋਂ ਕਿੰਨਾ ਖਰਚਾ ਦੱਸਿਆ ਗਿਆ, ਤੁਹਾਡੇ ਪਿਤਾ ਵੱਲੋਂ ਤੁਹਾਨੂੰ ਕਿਡਨੀ ਦਿੱਤੀ ਜਾਣੀ ਆ, ਖਰਚਾ ਕਿੰਨਾ ਕੁ ਟੋਟਲ ਆਉਣਾ ਉਹ?
ਟੋਟਲ ਹੁਣ ਤਾਂ ਆਉਣਾ ਆ 7 ਲੱਖ ਅਤੇ 6,90,000। ਪਹਿਲਾਂ ਚਲੋ ਅਸੀਂ ਇਕੱਠੇ ਕੀਤੇ ਸੀ, ਉਹ ਸਾਡਾ ਸਾਰਾ ਲੱਗ ਗਿਆ, ਮੇਰੇ ਹਾਰਟ ਦੀ ਪ੍ਰੋਬਲਮ ਆ ਗਈ ਅਤੇ ਉਹ ਸਾਰੇ ਪੈਸੇ ਲੱਗ ਗਏ। ਸਾਡੇ ਕੋਲ ਬਿੱਲ ਵੀ ਹੈਗੇ ਨੇ, ਸਾਰਾ ਕੁਛ ਹੈਗਾ, ਰਿਪੋਰਟਸ ਵਗੈਰਾ।
ਬੱਲਾ ਜੀ, ਤੁਹਾਡੇ ਜੀਵਨ ਸਾਥੀ ਨੇ ਲਾਵਾਂ ਲਈਆਂ ਨੇ, ਪਰ ਜੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਅੱਜ ਅਸੀਂ ਦੇਖਿਆ ਭੈਣ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਈ ਆ। ਇਸ ਤਰ੍ਹਾਂ ਦੇ ਜਦੋਂ ਵਿਆਹ ਕੇ ਆਏ ਸੀ ਉਦੋਂ ਕਿਸ ਤਰ੍ਹਾਂ ਦੇ ਸੀ, ਇਹ ਜਿਹੜਾ ਕਿਡਨੀਆਂ ਇਹਨਾਂ ਦੀਆਂ ਫੇਲ ਹੋ ਗਈਆਂ ਨੇ, ਕਿਸ ਤਰ੍ਹਾਂ ਸਾਰੀਆਂ ਹੋਈਆਂ, ਦਰਸ਼ਕਾਂ ਵੀ ਸਾਂਝਾ ਕਰ।
ਸਰ, ਇਹਨਾਂ ਦੀਆਂ ਕਿਡਨੀਆਂ ਮਤਲਬ ਜਦੋਂ ਡਿਲੀਵਰੀ ਹੋਈ ਸੀ, ਠੀਕ ਹੀ ਨੌ ਵਧੀਆ ਡਿਲੀਵਰੀ, ਬੇਟਾ ਹੋਇਆ ਸੀ। ਬੇਟਾ ਹੋਣ ਤੋਂ 3 ਮਹੀਨੇ ਬਾਅਦ BP ਵਧਣ ਦੇ ਕਾਰਨ ਇਹਨਾਂ ਦੀਆਂ ਕਿਡਨੀਆਂ ਅਚਾਨਕ ਹੀ ਮਤਲਬ ਫੇਲ ਹੋ ਗਈਆਂ ਅਤੇ ਡਾਕਟਰ ਨੂੰ ਬਿਆਸ ਲੈ ਕੇ ਗਏ ਆਪਾਂ। ਬਿਆਸ ਤੋਂ ਪਤਾ ਚੱਲਿਆ ਕਿ ਇਹਨਾਂ ਦਾ ਕ੍ਰੇਟਨਾਈਨ ਜਿਹੜਾ ਬਹੁਤ ਵੱਧ ਗਿਆ। ਐਮਰਜੈਂਸੀ ਵਿੱਚ ਅੰਮ੍ਰਿਤਸਰ ਮੋਖੇ ਹੋਸਪਿਟਲ ਲੈ ਕੇ ਗਏ। ਮੋਖੇ ਹੋਸਪਿਟਲ ਵਾਲਿਆਂ ਡਾਇਲਸਿਸ ਕੀਤੇ ਰਾਤ, ਅਤੇ ਬਸ ਉਦੋਂ ਤੋਂ ਇਹੀ ਇਹਨਾਂ ਦੀ ਪ੍ਰੋਬਲਮ, ਕੰਟੀਨਿਊ ਡਾਇਲਸਿਸ ਕਰਵਾ ਰਹੇ ਆਪਾਂ, ਇਹ ਹੋਸਪਿਟਲ ਤੋਂ ਉਹ ਹੋਸਪਿਟਲ, ਉਹ ਹੋਸਪਿਟਲ ਤੋਂ ਉਹ ਹੋਸਪਿਟਲ। ਆਖਿਰ ਅਸੀਂ ਹੁਣ ਲੁਧਿਆਣੇ ਮਤਲਬ ਆਪਣਾ ਟਰੀਟਮੈਂਟ ਚੱਲ ਰਿਹਾ ਸੀ। ਲੁਧਿਆਣਾ ਟਰਾਂਸਪਲਾਂਟ ਦਾ ਸਾਡਾ ਪ੍ਰੋਸੈਸ ਆ, ਜਿਹਦਾ ਕਿ ਖਰਚਾ ਹੈਗਾ ਵਾ 6,90,000 ਰੁਪਇਆ ਐਸਟੀਮੇਟ ਆ। ਅਤੇ ਉਹ ਆਪਾਂ ਬਸ ਸੰਗਤ ਅੱਗੇ ਇਹੀ ਬੇਨਤੀ ਆ ਕਿ ਜਿੰਨੀ ਹੋ ਸਕੇ ਮੇਰੀ ਹੈਲਪ ਕੀਤੀ ਜਾਵੇ।
ਮੈਨੂੰ ਦੱਸੋ ਵੀ ਬਲਾਜ ਕੰਮ ਕੀ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਜਿਵੇਂ ਦੱਸਿਆ ਭੈਣ ਰਾਜਵੀਰ ਨੇ 7 ਮਹੀਨੇ ਹੋ ਗਏ ਨੇ ਉਹਨਾਂ ਨੂੰ ਇਸ ਬਿਮਾਰੀ ਦੇ ਨਾਲ ਜੂਝਦੇ ਹੋਏ, ਕਈ ਕਈ ਹਸਪਤਾਲ ਤੁਸੀਂ ਗਏ ਹੋ, ਉਦੋਂ ਦੇ ਫਿਰ ਤੁਸੀਂ ਨਾਲ ਹੀ ਰਹੇ ਹੋ ਕਿ ਜਾਂ ਕੰਮਕਾਰ ਵੀ ਨਾਲ ਕਰਦੇ ਹੋ? ਤੇ ਦਰਸ਼ਕਾਂ ਇਹ ਵੀ ਸਾਂਝਾ ਕਰਦੇ ਹੋ, ਕੰਮਕਾਰ ਕਰਦੇ ਕੀ ਹੋ?
ਸਰ, ਉੱਦਾਂ ਤਾਂ ਮੈਂ ਕੰਮ ਕਾਰ ਜਿਹੜਾ ਆਪਣਾ ਦਿਹਾੜੀ ਧੱਪਾ ਜੋ ਵੀ ਲੇਬਰ ਦਾ ਕੰਮ ਮਿਲਦਾ ਉਹ ਕਰਦਾ, ਪਰ ਜਦੋਂ ਦੀ ਰਾਜਵੀਰ ਬਿਮਾਰ ਹੋਈ ਆ, ਉਦੋਂ ਦਾ ਮੈਂ ਮਤਲਬ ਹੋਸਪਿਟਲ ਇਹਨੂੰ ਹਫ਼ਤੇ ਦੇ ਵਿੱਚ 3 ਦਿਨ ਡਾਇਲਸਿਸ ਹੁੰਦੇ ਆ, ਇੱਕ ਦਿਨ ਚੈੱਕਅਪ ਹੁੰਦਾ ਵਾ, ਅਤੇ ਉਦੋਂ ਦਾ ਤਾਂ ਮੇਰੇ ਕੋਈ ਵੀ ਕੰਮ ਕਾਰ ਨਹੀਂ ਕਰਦਾ। ਇੱਦਾਂ ਥੋੜ੍ਹਾ ਬਹੁਤ ਕੰਮ ਮਿਲਦਾ ਜਿੱਦਣ ਛੁੱਟੀ ਹੁੰਦੀ, ਦਿਹਾੜੀ ਇੱਕ ਅੱਧੀ ਲਾ ਆਉਂਦਾ ਵਾ, ਉਹ ਵੀ 500 ਰੁਪਈਆ ਦਿਹਾੜੀ, ਉਹਦੇ ਨਾਲ ਵੀ ਮਾਂ ਘਰ ਦਾ ਗੁਜ਼ਾਰਾ, ਦੋ ਛੋਟੇ ਛੋਟੇ ਬੱਚੇ ਆ ਮੇਰੇ।
ਸਰ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਦੋ ਬੱਚੇ ਆ, ਦੋਵਾਂ ਨੂੰ ਵੀ ਦੇਖਣਾ ਪੈਂਦਾ। ਇੱਕ ਇਹਨਾਂ ਦੇ ਸਿਸਟਰ ਵੀ ਆ ਜੇ, ਉਹ ਵੀ ਵਿਚਾਰੇ ਨਾਲ ਕੰਮ ਕਰਦੇ ਘਰ ਦਾ ਵੀ, ਨਾਲ ਬੱਚਿਆਂ ਨੂੰ ਵੀ ਦੇਖਦੇ ਆ। ਮੁਸ਼ਕਿਲ ਤਾਂ ਸਰ ਬਹੁਤ ਜ਼ਿਆਦਾ ਆ, ਪਰ ਕੀ ਕਰਨਾ, ਜੀਵਨ ਸਾਥੀ ਆ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ, ਆਪਾਂ ਇਹਨਾਂ ਦਾ ਮਰਦੇ ਦਮ ਤੱਕ ਸਾਥ ਜ਼ਰੂਰ ਦੇਵਾਂਗੇ। ਬਸ ਸਾਡੀ ਮੇਰੀ ਇਹੀ ਅਪੀਲ ਹੈ ਕਿ ਚਲੋ ਇਹਨਾਂ ਦਾ ਇਲਾਜ ਹੋ ਜੇ, ਇਹ ਵੀ ਆਪਣੇ ਘਰ, ਅਸੀਂ ਆਪਣੇ ਘਰ ਚੱਲ ਜਾਈਏ। ਬਸ ਸਾਡੀ ਤਾਂ ਇਹੋ ਛੋਟੇ ਛੋਟੇ ਬੱਚੇ ਆ ਬਸ ਸਰ।
ਬਲਰਾਜ, ਇਹ ਤੁਹਾਡੀ ਗੱਲ ਮੈਂ ਬਹੁਤ ਸੋਹਣੀ ਸੁਣੀ ਆ, ਪਰ ਅਸੀਂ ਦੇਖਿਆ ਖਾਸ ਕਰਕੇ ਬਲਰਾਜ, ਜਦੋਂ ਕਿਤੇ ਔਰਤ ਨੂੰ ਮੁਸ਼ਕਲ ਪੈਂਦੀ ਆ, ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਕੋਈ ਬਿਮਾਰੀ ਜਾਂ ਕੋਈ ਰੋਗ ਨਿਕਲ ਆਉਂਦਾ, ਅਸੀਂ ਦੇਖਿਆ ਕਈ ਸਹੁਰੇ ਇਸ ਤਰ੍ਹਾਂ ਕਰਦੇ ਨੇ ਵੀ ਉਹਨੂੰ ਪੇਕਿਆਂ ਘਰ ਭੇਜ ਦਿੰਦੇ ਨੇ, ਭਾਈ ਉੱਥੇ ਜਾ ਕੇ ਇਲਾਜ ਕਰਾ ਲਾ, ਜਦੋਂ ਠੀਕ ਹੋ ਜਾਏਗੀ ਵਾਪਸ ਆ ਜਾਈਂ। ਪਰ ਅਸੀਂ ਦੇਖਿਆ ਤੁਸੀਂ ਤੇ ਆਪਣੀ ਘਰ ਦੀ ਦੇ ਨਾਲ ਹੀ ਆਪਣੇ ਸਹੁਰੇ ਆ ਗਏ, ਜੋ ਇੱਥੇ ਰਹਿ ਰਹੇ ਹੋ 4-5 ਮਹੀਨਿਆਂ ਤੋਂ, ਆਪਣੀ ਪਤਨੀ ਦਾ ਇਲਾਜ ਕਰਾ ਰਹੇ ਹੋ। ਇਹਦੇ ਬਾਰੇ ਤੁਹਾਡਾ ਕਹਿਣਾ?
ਸਰ, ਇਹ ਮੇਰੀ ਫੈਮਿਲੀ ਦੀ ਮੈਨੂੰ ਚਲੋ ਬਹੁਤ, ਮੇਰੇ ਮੰਮੀ ਪਾਪਾ ਵੀ ਮੈਨੂੰ ਸਪੋਰਟ ਕਰਦੇ, ਮੇਰੇ ਬ੍ਰਦਰ ਵੀ ਆ, ਜਿੰਨੇ ਜੋਗੇ ਹੈਗੇ ਉਹਨਾਂ ਵੀ ਮੇਰੀ ਬਹੁਤ ਹੈਲਪ ਕੀਤੀ, ਮੇਰੇ ਭੈਣ ਭਰਾਵਾਂ, ਮੇਰੇ ਪਿੰਡ ਵਾਲਿਆਂ ਵੀ ਮੇਰੀ ਹੈਲਪ ਕੀਤੀ, ਇਹਦੇ ਰਾਜਵੀਰ ਦੇ ਵੀ ਪਿੰਡ ਵਾਲਿਆਂ ਬਹੁਤ ਹੈਲਪ ਕੀਤੀ, ਸਾਰਿਆਂ ਦਾ ਚਲੋ ਧੰਨਵਾਦ। ਸਰ, ਇਹੀ ਮੇਰੀ ਤਾਂ ਬੇਨਤੀ ਹੈ ਕਿ ਚਲੋ ਇਹਦਾ ਇਲਾਜ ਹੋ ਜੇ ਹੋਰ। ਸਰ, ਇਹੀ ਆ ਬਸ।
ਲੱਗਦਾ ਨਹੀਂ ਹੈ ਬਲਰਾਜ, ਹਮੇਸ਼ਾ ਕਹਿੰਦੇ ਨੇ ਵੀ ਪਤੀ ਪਤਨੀ ਦੀ ਉਦੋਂ ਪ੍ਰੀਖਿਆ ਹੁੰਦੀ ਆ ਜਦੋਂ ਪਤਨੀ ਦੁੱਖ ਵਿੱਚ ਹੋਵੇ ਜਾਂ ਪਤੀ ਗਰੀਬੀ ਦੇ ਹਾਲਾਤ ਜਦੋਂ ਮਾੜਾ ਸਮਾਂ ਆ ਜਾਂਦਾ, ਕਹਿੰਦੇ ਉਦੋਂ ਪਰਖਿਆ ਜਾਂਦਾ ਵਾ। ਅੱਜ ਤੁਹਾਡੀ ਜਿਹੜੀ ਪਤਨੀ ਆ ਅੱਜ ਬਿਮਾਰੀ ਦੇ ਹਾਲਾਤ ਵਿੱਚ ਆ, ਕੀ ਲੱਗਦਾ ਤੁਹਾਡੀ ਵੀ ਕਿਤੇ ਰੱਬ ਪ੍ਰੀਖਿਆ ਲੈ ਰਿਹਾ ਜੀ?
ਹਾਂ ਸਰ, ਮੈਨੂੰ ਵੀ ਇਹੀ ਲੱਗਦਾ ਰੱਬ ਮੇਰੀ ਕਿਤੇ ਤਪੱਸਿਆ ਮੇਰੀ ਪ੍ਰੀਖਿਆ ਹੀ ਲੈ ਰਿਹਾ। ਮੈਂ ਤਾਂ ਮਾਲਕ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਚਲੋ ਠੀਕ ਹੋ ਜੇ, ਬਸ ਮੇਰੀ ਤਾਂ ਇਹੋ ਬੇਨਤੀ ਆ ਕਿ ਠੀਕ ਹੋ ਜੇ। ਮੈਂ ਤਾਂ ਮਾਲਕ ਅੱਗੇ ਇਹੀ ਅਰਦਾਸ ਕਰਦਾ ਸਰ।
ਰਾਜਵੀਰ, ਤੁਹਾਡੀ ਪਤਨੀ ਵੀ ਕਹਿ ਰਹੀ ਸੀ ਵੀ ਬਲਰਾਜ ਨੰਗੇ ਪੈਰੀ ਘਰੋਂ ਜਾਂਦਾ ਗੁਰਦੁਆਰਾ ਸਾਹਿਬ ਤੇ ਮੇਰੇ ਵਾਸਤੇ ਅਰਦਾਸ ਬੇਨਤੀ ਵੀ ਕਰਦਾ ਵਾ, ਕਿੰਨਾ ਕੁ ਕਰਦੇ ਇਹਦੇ ਵਾਸਤੇ, ਕੀ ਕਿੰਨੀ?
ਸਰ, ਮੈਂ ਰੋਜ਼ ਜਦੋਂ ਵੀ ਮੇਰਾ ਨਹਾ ਕੇ ਜਿੱਦਣ ਹੋਸਪਿਟਲ ਨਹੀਂ ਜਾਂਦਾ ਜਾਂ ਸਵੇਰੇ ਸ਼ਾਮੇ ਜਦੋਂ ਮੇਰਾ ਟਾਈਮ ਮਿਲਦਾ, ਮੈਂ ਜ਼ਰੂਰ ਗੁਰਦੁਆਰਾ ਸਾਹਿਬ ਨੰਗੇ ਪੈਰੀ ਜਾਂਦਾ, ਪਾਠ ਕਰਕੇ ਆਉਂਦਾ ਕਿ ਚਲੋ ਮਾਲਕ ਇਹਦੇ ਕਿਸੇ ਤਰ੍ਹਾਂ ਮੇਰਾ ਕਿਤੇ ਹੀ ਦੁੱਖ ਕੱਟ ਦੇ, ਇਹਦਾ ਮਹਾਰਾਜ ਨੂੰ ਤੰਦਰੁਸਤੀ ਬਖਸ਼ੇ ਬਸ ਸਰ।
ਮੈਨੂੰ ਇਸ ਤੋਂ ਵੀ ਬੱਚੇ ਕਿਉਂ ਕਿੰਨਾ ਕੁ ਆਪਣੀ ਮਾਂ ਨੂੰ ਯਾਦ ਕਰਦੇ ਨੇ ਜਾਂ ਬੱਚੇ ਕਿੰਨਾ ਕੁ ਕਹਿੰਦੇ ਨੇ ਮਾਂ? ਅਸੀਂ ਦੇਖਿਆ ਹਮੇਸ਼ਾ ਬੱਚਿਆਂ ਦੀ ਮਾਂ ਚੱਲਦੀ ਫਿਰਦੀ ਬੱਚਿਆਂ ਨੂੰ ਬਹੁਤ ਚੰਗੀ ਲੱਗਦੀ, ਜਿਸ ਤਰ੍ਹਾਂ ਮੰਜੇ 'ਤੇ ਪੈ ਜਾਂਦੀ ਹੈ ਤੇ ਬੱਚੇ ਵੀ ਵਿਚਾਰੇ ਖਿੱਝ ਜਾਂਦੇ ਨੇ ਵੀ ਮੰਮਾ ਨੂੰ ਹੋਇਆ ਕੀ ਆ। ਇਸ ਤਰ੍ਹਾਂ ਹੋਇਆ ਤੁਹਾਡੇ ਨਾਲ ਕਿਸ ਤਰ੍ਹਾਂ?
ਸਰ ਹਾਂਜੀ, ਮੇਰੀ ਬੇਟੀ ਬੇਟਾ ਬਹੁਤ ਜਿੱਦ ਕਰਦੇ ਆ ਰਾਤ ਨੂੰ ਇਹਨਾਂ ਨਾਲ ਸੌਣ ਲਈ, ਪਰ ਇਹਨਾਂ ਦੀ ਬਿਮਾਰੀ ਇੱਦਾਂ ਦੀ ਆ ਕਿ ਉਹ ਇਹਨਾਂ ਲਾਗੇ ਰੁਕ ਨਹੀਂ ਸਕਦੇ, ਉਹ ਹਮੇਸ਼ਾ ਦੂਰ ਰਹਿੰਦੇ, ਰੋਂਦੇ ਆ, ਪਰ ਕਿਸਮਤ ਨੂੰ ਜੋ ਮਨਜ਼ੂਰ ਆ, ਕਿਸਮਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ ਸਰ।
ਪਰ ਕੀ ਲੱਗਦਾ ਨਹੀਂ ਕਿਤੇ ਬੱਚੇ ਵੀ ਜਿਹੜੇ ਨੇ ਆਪਣੀ ਮਾਂ ਨੂੰ ਪਿਆਰ ਨਹੀਂ ਕਰ ਸਕਦੇ, ਇੱਕ ਮਾਂ ਵੀ ਜਿਹੜੀ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰ ਸਕਦੀ, ਕਿਸ ਤਰ੍ਹਾਂ ਦਾ ਸਮਾਂ ਆ ਗਿਆ, ਕਿਹੜਾ ਰੱਬ ਨੇ ਕਿਹੜੇ ਦੌਰ 'ਤੇ ਲੈ ਕੇ ਖੜ੍ਹਾ ਕਰ ਦਿੱਤਾ ਗਿਆ ਜੀ?
ਸਰ, ਪਤਾ ਨਹੀਂ ਰੱਬ ਕਿਹੜੇ ਕੀ ਕਿਸਮਤ ਦਾ ਲੈਣਾ ਦੇਣਾ ਵਾ। ਬੱਚੇ ਮੇਰੇ ਵਿਚਾਰੇ ਰੋਂਦੇ ਰਹਿੰਦੇ ਆ ਦੂਰ ਹੀ, ਪਰ ਮਾਂ ਉਹਨਾਂ ਨੂੰ ਚੁੱਕ ਨਹੀਂ ਸਕਦੀ। ਇਹ ਹਾਲਾਤ ਆ ਇਸ ਟਾਈਮ ਸਾਡੇ।
ਤੇ ਮੈਨੂੰ ਇਸ ਵੀ ਕਿਡਨੀਆਂ ਦੀ ਗੱਲ ਕਰੀਏ, ਹੁਣ ਕਿਡਨੀਆਂ ਜਿਹੜੀਆਂ ਮੈਚ ਹੋਈਆਂ ਨੇ, ਤੁਹਾਡੀ ਕਿਡਨੀ ਜਾਂ ਕਿਹਦੀ ਕਿਹਦੀ ਮੈਚ ਕਰਾ ਕੇ ਵੇਖੀ ਸੀ, ਕਿਹਦੀ ਕਿਡਨੀ ਮੈਚ ਹੋਈਆਂ ਤੇ ਕਿਡਨੀ ਦੇਣ ਕੋ ਰਿਹਾ ਰਾਜਵੀਰ ਨੂੰ?
ਸਰ, ਅਸੀਂ ਤਿੰਨ ਜਾਣੇ ਕਿਡਨੀ ਦੇ ਟੈਸਟ ਕਰਵਾਏ ਸੀ। ਇੱਕ ਰਾਜਵੀਰ ਦੀ ਸਿਸਟਰ ਨੇ, ਇੱਕ ਮੈਂ, ਇੱਕ ਇਹਨਾਂ ਦੇ ਫਾਦਰ ਸਾਹਿਬ ਨੇ। ਇਹਨਾਂ ਦੀ ਸਿਸਟਰ ਦੀ ਕਿਡਨੀ ਵੀ ਮੈਚ ਕੀਤੀ, ਪਰ ਉਹਨੂੰ ਕੁਛ ਮੈਡੀਕਲ ਪ੍ਰੋਬਲਮ ਦੇ ਕਰਕੇ ਆਪਾਂ ਨਹੀਂ ਕੰਟੀਨਿਊ ਕਰ ਸਕੇ। ਅਤੇ ਜਿਹੜਾ ਮੇਰਾ ਬਲੱਡ ਗਰੁੱਪ ਅਲੱਗ ਆ, ਮੇਰਾ ਬਲੱਡ ਗਰੁੱਪ ਬੀ ਆ, ਇਹਨਾਂ ਦਾ ਏ ਪੋਜੀਟਿਵ ਆ ਅਤੇ ਇਹਨਾਂ ਦੇ ਫਾਦਰ ਸਾਹਿਬ ਦੀ ਕਿਡਨੀ ਮੈਚ ਕੀਤੀ ਆ। ਇਸ ਕਰਕੇ ਇਹਨਾਂ ਦੇ ਫਾਦਰ ਸਾਹਿਬ ਦੇ ਸਾਰੇ ਟੈਸਟ ਕਰਵਾਏ ਆ, ਜੋ ਵੀ ਗੌਰਮੈਂਟ ਵੱਲੋਂ ਅਪਰੂਵਲ ਹੀ, ਮਤਲਬ NOC ਵਗੈਰਾ ਤਹਿਸੀਲ ਤੋਂ, ਕਚਹਿਰੀ ਤੋਂ, SSP ਦਫ਼ਤਰ ਤੋਂ ਸਾਰਾ ਆਪਾਂ ਕਲੀਅਰ ਕਰਵਾ ਕੇ ਉਹ ਫਿਰ ਆਪਾਂ ਇਸ ਡਾਕਟਰ ਸਾਹਿਬ ਨੂੰ ਦਿਖਾਇਆ ਅਤੇ ਇਸ ਨਤੀਜੇ ਮਤਲਬ ਕਿ ਇਹਨਾਂ ਦੇ ਪਿਤਾ ਜੀ ਦੀ ਕਿਡਨੀ ਟਰਾਂਸਪਲਾਂਟ ਆਪਾਂ ਕਰ ਸਕਦੇ ਹਾਂ।
ਪਰ ਕੀ ਲੱਗਦਾ ਵੀ ਜੇਕਰ ਕਿਡਨੀ ਟ੍ਰਾਂਸਪਲਾਂਟ ਹੋ ਜਾਂਦੀ ਆ ਤੇ ਜ਼ਿੰਦਗੀ ਨਵੀਂ ਜਿਹੜੀ ਆ, ਨਵਾਂ ਜੀਵਨ ਜਿਹੜਾ ਰਾਜਵੀਰ ਮਿਲ ਜਾਊਗਾ, ਆਪਣੇ ਬੱਚਿਆਂ ਵਿੱਚ ਹੱਸਦੀ ਵਸਦੀ ਆਪਣੇ ਸਹੁਰੇ ਘਰੇ ਵਾਪਸ ਚਲੀ ਜਾਏਗੀ?
ਹਾਂਜੀ ਸਰ, ਲੱਗਦਾ, ਕਿਉਂਕਿ ਕਾਫੀ ਕੇਸ ਇੱਦਾਂ ਦੇ ਰੀਅਲ ਹੋਏ ਆ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਜਿੰਨਾ ਕਿਡਨੀ ਟਰਾਂਸਪਲਾਂਟ ਕਰਵਾਈ ਆ, ਲੋਕ ਆਪਣਾ ਜੀਵਨ ਵਧੀਆ ਬਤੀਤ ਕਰ ਰਹੇ ਆ, ਆਪਣੇ ਪਰਿਵਾਰ ਦੇ ਵਿੱਚ ਹਾਸੀ ਖੁਸ਼ੀ ਰਹਿ ਰਹੇ ਆ। ਬਸ ਮੈਂ ਵੀ ਇਹੀ ਚਾਹੁੰਦਾ ਕਿ ਚਲੋ ਇਹਦੀ ਕਿਡਨੀ ਟਰਾਂਸਪਲਾਂਟ ਹੋ ਜਾਵੇ, ਇਹ ਵੀ ਆਪਣੇ ਬੱਚਿਆਂ 'ਚ ਪਵੇ, ਆਪਣੇ ਬੱਚਿਆਂ ਨੂੰ ਚੁੱਕੇ। ਤੁਹਾਨੂੰ ਪਤਾ ਬੱਚਿਆਂ ਦੇ ਬਿਨਾਂ ਤਾਂ ਕੁਛ ਵੀ ਨਹੀਂ, ਮਾਂ ਪਿਓ ਤੋਂ ਬਗੈਰ ਬੱਚੇ ਕਾਹੇ ਜੋਗੇ ਨਹੀਂ ਹੁੰਦੇ।
ਮੈਨੂੰ ਇਸ ਵੀ ਪੈਸਿਆਂ ਦੀ ਗੱਲ ਕਰੀਏ, ਪੈਸੇ ਕਿੰਨੇ ਲੱਗਣੇ ਆ? ਇੰਨੇ ਪੈਸਿਆਂ ਦਾ ਇੰਤਜ਼ਾਮ ਹੈਗਾ ਤੁਹਾਡੇ ਕੋਲ ਵੀ ਕਿਹੜੀ ਕਿਡਨੀ ਆ ਟ੍ਰਾਂਸਪਲਾਂਟ ਹੋ ਸਕੇ?
ਨਹੀਂ ਸਰ, ਇੰਨੇ ਪੈਸਿਆਂ ਦਾ ਮੇਰੇ ਕੋਲ ਇੰਤਜ਼ਾਮ ਨਹੀਂ ਹੁੰਦਾ। ਜੇ ਮੇਰੇ ਕੋਲ ਇੰਤਜ਼ਾਮ ਹੁੰਦਾ ਤਾਂ ਸਰ ਮੈਂ ਜ਼ਰੂਰ ਕਰਵਾ ਲੈਂਦਾ, ਪਰ ਮੈਂ ਸੰਗਤ ਅੱਗੇ ਬੇਨਤੀ ਆ ਵੀ ਮੇਰੀ ਮਦਦ ਜਿੰਨੀ ਹੋ ਸਕਦੀ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੀ ਵਾਈਫ ਦੀ ਕਿਡਨੀ ਟਰਾਂਸਪਲਾਂਟ ਕਰਵਾ ਸਕਾਂ।
ਆਪਣਾ ਮੋਬਾਈਲ ਨੰਬਰ ਬੋਲ।
ਮੇਰਾ ਮੋਬਾਈਲ ਨੰਬਰ ਹੈ ਜੀ 9878209864, 9878209864।
ਕਿੱਥੇ ਬੋਲ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਜਵੀਰ ਦੇ ਪਤੀ ਬਲਰਾਜ ਦੇ ਨਾਲ, ਜਿਨ੍ਹਾਂ ਨੇ ਆਪਣੀ ਦੁੱਖ ਭਰੀ ਕਹਾਣੀ ਸੁਣਾਈ ਹੈ। ਪਰ ਅੱਜ ਜੀਵਨ ਸਾਥੀ ਮੈਂ ਕਹਿੰਦਾ ਇੱਕ ਦੂਜੇ ਦਾ ਬਲਰਾਜ ਵਰਗਾ ਹੋਵੇ, ਕਿਉਂਕਿ ਮਾੜੇ ਸਮੇਂ 'ਚ ਅਸੀਂ ਦੇਖਿਆ ਬਹੁਤ ਘੱਟ ਖੜਦੇ ਨੇ, ਪਰ ਬਲਰਾਜ ਨੇ ਮਾੜੇ ਸਮੇਂ 'ਚ ਵੀ ਆਪਣੀ ਪਤਨੀ ਦਾ ਪੂਰਾ ਸਾਥ ਦੇ ਰਿਹਾ ਅਤੇ ਰਾਜਵੀਰ ਨੂੰ ਵੀ ਖੁਸ਼ੀ ਆ ਵੀ ਮੇਰਾ ਪਤੀ ਮੇਰੇ ਨਾਲ ਹਮੇਸ਼ਾ ਮੇਰੇ ਪਰਛਾਵੇਂ ਵਾਂਗੂ ਖੜਾ ਵਾ। ਅਸੀਂ ਦੇਖਿਆ ਜਦੋਂ ਕਿਤੇ ਕਿਸੇ ਜੀਵਨ ਸਾਥੀ ਨੂੰ ਕੋਈ ਮੁਸ਼ਕਲ ਆਉਂਦੀ ਆ, ਖਾਸ ਕਰਕੇ ਔਰਤ ਨੂੰ, ਤੇ ਪਤੀ ਹਮੇਸ਼ਾ ਉਹਨੂੰ ਪੇਕਿਆਂ ਭੇਜ ਦਿੰਦੇ ਨੇ ਵੀ ਭਾਈ ਜਾ ਕੇ ਇਲਾਜ ਕਰਾ ਲਾ। ਤੇ ਖਾਸ ਕਰਕੇ ਜਦੋਂ ਪਤੀ ਤੇ ਮੁਸ਼ਕਲ ਆਉਂਦੀ ਆ, ਅਸੀਂ ਦੇਖਿਆ ਪਤੀ ਤੇ ਗਰੀਬੀ ਆ ਜੇ ਤੇ ਕਈ ਚੰਗੀਆਂ ਚੰਗੀਆਂ ਜਿਹੜੀਆਂ ਪਤਨੀਆਂ ਨੇ ਉਹ ਛੱਡ ਕੇ ਚਲੇ ਜਾਂਦੀਆਂ ਨੇ, ਭਾਈ ਜਦੋਂ ਮੈਂ ਤੇਰੇ ਘਰੇ ਆਈ ਸਾਂ ਬੜੀ ਹੱਸਦੀ ਵੱਸਦੀ ਸੁਖੀ ਪਰਛਾਂ, ਪਰ ਹੁਣ ਤੇਰੇ ਘਰੇ ਗਰੀਬੀ ਆ ਗਈ, ਹੁਣ ਮੈਂ ਵਸਣਾ ਨਹੀਂ ਆ। ਪਰ ਇਹ ਦੋਵੇਂ ਜੀਵਨ ਸਾਥੀ ਇੱਕ ਦੂਜੇ ਦੇ ਵਿੱਚ ਦੋਵਾਂ ਦੀ ਜਾਨ ਵਸੀ ਆ, ਦੋਵੇਂ ਇੱਕ ਦੂਜੇ ਵਿੱਚ ਦਿਨ ਰਾਤ ਇੰਨੇ ਕੁ ਖੁੱਬੇ ਨੇ, ਇੰਨਾ ਕੁ ਪਿਆਰ ਕਰਦੇ ਨੇ। ਪਰਮਾਤਮਾ ਇਸ ਜੋੜੀ ਨੂੰ ਹਮੇਸ਼ਾ ਸਲਾਮਤ ਰੱਖੇ ਤੇ ਰਾਜਵੀਰ ਭੈਣ ਠੀਕ ਹੋ ਕੇ ਆਪਣੇ ਘਰੇ ਸਹੁਰੇ ਵਾਪਸ ਜਾ ਸਕੇ। ਬਸ ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ ਇਹਨਾਂ ਦੀ ਜਿੰਨੀ ਕੁ ਵੱਧ ਤੋਂ ਵੱਧ ਹੋ ਸਕਦੀ ਆ ਜ਼ਰੂਰ ਕਰਿਓ, ਕਿਉਂਕਿ 6,90,000 ਰੁਪਏ ਡਾਕਟਰਾਂ ਨੇ ਮੰਗਿਆ ਕਿਡਨੀ ਟ੍ਰਾਂਸਪਲਾਂਟ ਦਾ, ਜਿਹੜਾ ਕਿ ਇਹਨਾਂ ਦੇ ਪਿਤਾ ਨੇ ਕਿਡਨੀ ਦੇਣੀ ਆ ਰਾਜਵੀਰ ਦੇ ਨੇ। ਇਸ ਕਰਕੇ ਭੈਣ ਨੂੰ ਆਪਣੇ ਘਰ ਹੱਸਦਾ ਵਸਦਾ ਜ਼ਰੂਰ ਭੇਜਿਓ, ਜਿੰਨੀ ਕੋਈ ਮਦਦ ਕਰ ਸਕਦਾ ਜ਼ਰੂਰ ਮਦਦ ਕਰਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।